7 ਜੂਨ 2025, ਬੰਗਲੌਰ ਦਾ ਇੱਕ ਪਿੰਡ ਕੈਂਗਰੀ, ਉੱਥੋਂ ਪੁਲਿਸ ਸਟੇਸ਼ਨ ਦੇ ਵਿੱਚ ਇੱਕ ਫੋਨ ਕਾਲ ਜਾਂਦੀ ਹੈ ਵੀ ਇੱਥੇ ਰਹਿਣ ਵਾਲਾ ਵਿਅਕਤੀ ਜਸ਼ਾਸ਼, ਜਿਹਦੀ ਹਾਲਤ ਬਹੁਤ ਗੰਭੀਰ ਹੈ। ਪੁਲਿਸ ਮੌਕੇ ਤੇ ਪਹੁੰਚਦੀ ਹੈ ਤਾਂ ਦੇਖਦੀ ਹੈ ਵੀ ਉਹਦੀ ਛਾਤੀ ਦੇ ਵਿੱਚ ਤੇਜ਼ ਧਾਰ ਕਿਸੇ ਹਥਿਆਰ ਦੇ ਨਾਲ ਲੱਗਦਾ ਵੀ ਜਿਵੇਂ ਵਾਰ ਕੀਤਾ ਹੋਵੇ। ਪੁਲਿਸ ਉਹਨੂੰ ਲੈ ਕੇ ਹਸਪੀਟਲ ਪਹੁੰਚਦੀ ਹੈ ਤੇ ਉੱਥੇ ਉਹਦਾ ਇਲਾਜ ਸ਼ੁਰੂ ਹੁੰਦਾ ਹੈ। ਪਰ ਡਾਕਟਰਾਂ ਦਾ ਕਹਿਣਾ ਹੁੰਦਾ ਵੀ ਜਿਹੜਾ ਜ਼ਖਮ ਹੈ ਬਹੁਤਾ ਗਹਿਰਾ ਨਹੀਂ ਤੇ ਇਹਨੂੰ ਕੋਈ ਖਤਰਾ ਨਹੀਂ। ਉਹ ਤੋਂ ਪੁੱਛਿਆ ਜਾਂਦਾ ਹੈ ਤਾਂ ਕਹਿੰਦਾ ਵੀ ਮੈਂ ਆਪਣੇ ਆਪ ਨੂੰ ਆਪ ਖਤਮ ਕਰਨ ਦੀ ਕੋਸ਼ਿਸ਼ ਕੀਤੀ। ਹੁਣ ਪੁਲਿਸ ਹੈਰਾਨ ਹੁੰਦੀ ਹੈ ਵੀ ਇਹ ਇਹਨੇ ਕਿਉਂ ਕੀਤਾ। ਉਹ ਫਿਰ ਇੱਕ ਹੋਰ ਜਿਹੜੀ ਗੱਲ ਦੱਸਦਾ ਤਾਂ ਪੁਲਿਸ ਹੈਰਾਨ ਰਹਿ ਜਾਂਦੀ ਹੈ। ਉਹਦਾ ਕਹਿਣਾ ਹੁੰਦਾ ਹੈ ਵੀ ਦੱਖਣੀ ਬੰਗਲੌਰ ਦੇ ਵਿੱਚ ਇੱਕ ਹੋਟਲ ਹੈ ਓਯੋ, ਉੱਥੇ ਮੈਂ ਇੱਕ ਕਤਲ ਕੀਤਾ ਇੱਕ ਔਰਤ ਦਾ। ਹੁਣ ਪੁਲਿਸ ਜਦੋਂ ਇਹ ਸਾਰਾ ਕੁਝ ਸੁਣਦੀ ਹੈ ਤਾਂ ਹੈਰਾਨ ਰਹਿ ਜਾਂਦੀ ਹੈ, ਪੁੱਛਦੀ ਹੈ ਤਾਂ ਫਿਰ ਉਹਦੇ ਵੱਲੋਂ ਦੱਸਿਆ ਜਾਂਦਾ ਹੈ ਵੀ ਜਿਹੜੀ ਉਹਦੇ ਨਾਲ ਪਿਆਰ ਕਰਦੀ ਸੀ ਹਰਿਨੀ, ਉਹਦਾ ਉਹਨੇ ਕਤਲ ਕੀਤਾ ਤੇ ਕਮਰਾ ਨੰਬਰ 204 ਦੇ ਵਿੱਚ ਉਹਦੀ ਲਾਸ਼ ਪਈ ਹੈ ਤੇ ਉਸ ਤੋਂ ਬਾਅਦ ਉਹਨੇ ਆਪਣੇ ਆਪ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ। ਪੁਲਿਸ ਫਟਾਫਟ ਉਸ ਹੋਟਲ ਦੇ ਵਿੱਚ ਪਹੁੰਚਦੀ ਹੈ ਤੇ ਕਮਰਾ ਨੰਬਰ 204 ਜਦੋਂ ਖੁਲਵਾਇਆ ਜਾਂਦਾ ਹੈ ਤਾਂ ਉਸ ਕਮਰੇ ਦੇ ਵਿੱਚ ਖੂਨ ਨਾਲ ਲੱਥਪੱਥ ਇੱਕ ਨੌਜਵਾਨ ਲੜਕੀ ਦੀ ਲਾਸ਼ ਹੁੰਦੀ ਹੈ। ਲਾਸ਼ ਨੂੰ ਕਬਜ਼ੇ ਦੇ ਵਿੱਚ ਲਿਆ ਜਾਂਦਾ ਹੈ। ਉੱਥੋਂ ਉਹਦਾ ਪਰਸ ਤੇ ਉਹਦਾ ਮੋਬਾਈਲ ਜਿਹੜਾ ਉਹ ਵੀ ਕਬਜ਼ੇ ਦੇ ਵਿੱਚ ਲਿਆ ਜਾਂਦਾ ਹੈ। ਜਿਹੜੀ ਲਾਸ਼ ਹੁੰਦੀ ਹੈ ਉਹਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜਿਆ ਜਾਂਦਾ ਹੈ ਤੇ ਉਹਦੇ ਘਰਦਿਆਂ ਨੂੰ ਕੰਟੈਕਟ ਕੀਤਾ ਜਾਂਦਾ ਹੈ। ਮੌਕੇ ਤੇ ਉਸ ਔਰਤ ਦਾ ਪਤੀ ਦਾਸੇ ਗੌੜਾ ਪਹੁੰਚਦਾ ਹੈ ਤੇ ਉਹਦੇ ਵੱਲੋਂ ਤਸਦੀਕ ਕੀਤਾ ਜਾਂਦਾ ਵੀ ਇਹ ਉਹਦੀ ਪਤਨੀ ਹਰਿਨੀ ਹੈ। ਹੁਣ ਇਹ ਸਾਰਾ ਕੁਝ ਪਰਿਵਾਰ ਨੂੰ ਪਤਾ ਲੱਗਦਾ ਹੈ। ਪਰਿਵਾਰ ਜਿਹਦੇ ਕਤਲ ਹੋਇਆ ਸੀ ਜਿਹੜੀ ਔਰਤ ਦਾ, ਉਹਦੀਆਂ ਦੋ ਬੇਟੀਆਂ ਸੀ, ਉਹਦਾ ਪੇਕਾ ਪਰਿਵਾਰ, ਸਹੁਰਾ ਪਰਿਵਾਰ, ਸਾਰਿਆਂ ਦਾ ਰੋ ਰੋ ਕੇ ਬੁਰਾ ਹਾਲ ਹੁੰਦਾ ਤੇ ਇਸ ਗੱਲੋਂ ਵੀ ਹੈਰਾਨ ਹੁੰਦੇ ਨੇ ਵੀ ਇਹ ਇੱਥੇ ਹੋਟਲ ਦੇ ਕਮਰੇ ਦੇ ਵਿੱਚ ਕੀ ਕਰਦੀ ਸੀ। ਹੁਣ ਦੂਜੇ ਪਾਸੇ ਜਿਹੜਾ ਜਸਰਾਜ ਸੀ ਉਹਨੂੰ ਛੁੱਟੀ ਮਿਲ ਚੁੱਕੀ ਸੀ ਤੇ ਪੁਲਿਸ ਉਹਨੂੰ ਗ੍ਰਿਫਤਾਰ ਕਰਦੀ ਹੈ। ਗ੍ਰਿਫਤਾਰ ਕਰਕੇ ਪੁਲਿਸ ਸਟੇਸ਼ਨ ਲਿਆਂਦਾ ਜਾਂਦਾ ਤਾਂ ਉਹ ਤੋਂ ਪੁੱਛਗਿੱਛ ਹੁੰਦੀ ਹੈ। ਜਦੋਂ ਪੁੱਛਗਿੱਛ ਹੁੰਦੀ ਹੈ, ਇੱਕ ਅਜੀਬ ਤਰ੍ਹਾਂ ਦੀ ਕਹਾਣੀ ਨਿਕਲ ਕੇ ਬਾਹਰ ਆਉਂਦੀ ਹੈ ਵੀ ਪੜ੍ਹੇ ਲਿਖੇ ਲੋਕ ਤੇ ਅਜੀਬ ਤਰ੍ਹਾਂ ਦੀ ਸੋਚ, ਕੀ ਕੁਝ ਉਹਨਾਂ ਦੇ ਦਿਮਾਗ ਦੇ ਵਿੱਚ ਚੱਲਦਾ ਹੈ, ਸਮਝ ਤੋਂ ਪਰੇ ਦੀ ਗੱਲ ਹੈ। ਜਿਹੜਾ ਜਸ਼ਾਜ ਹੈ, ਬੰਗਲੌਰ ਦਾ ਇੱਕ ਪਿੰਡ ਹੈ ਕੈਂਗਰੀ, ਉੱਥੋਂ ਦਾ ਰਹਿਣ ਵਾਲਾ ਹੁੰਦਾ ਹੈ, ਗ੍ਰੈਜੂਏਟ ਹੁੰਦਾ ਹੈ, ਇੱਕ ਸਾਫਟਵੇਅਰ ਕੰਪਨੀ ਦੇ ਵਿੱਚ ਜੌਬ ਕਰਦਾ ਹੁੰਦਾ ਹੈ। ਦੂਜੇ ਪਾਸੇ ਜਿਹੜੀ ਹਰਨੀ ਹੁੰਦੀ ਹੈ ਜਿਹਦੀ ਮੌਤ ਹੋਈ ਸੀ, ਉਹ ਬਨਸ਼ੰਕਰੀ ਪਿੰਡ ਦੀ ਰਹਿਣ ਵਾਲੀ ਸੀ। 2012 ਦੇ ਵਿੱਚ ਇਹਦਾ ਦਾਸੇ ਗੌੜਾ ਦੇ ਨਾਲ ਵਿਆਹ ਹੁੰਦਾ ਹੈ। ਵਿਆਹ ਤੋਂ ਬਾਅਦ ਇਹ ਦਾਸੇ ਗੌੜਾ ਦੇ ਘਰ ਆਉਂਦੀ ਹੈ। ਸਾਰਾ ਕੁਝ ਬਹੁਤ ਵਧੀਆ ਹੁੰਦਾ ਹੈ। ਦਾਸੇ ਗੌੜਾ ਇੱਕ ਕਿਸਾਨ ਹੁੰਦਾ ਹੈ, ਉਹ ਆਪਣੀ ਮਿਹਨਤ ਕਰਦਾ ਹੈ ਤੇ ਆਪਣੀ ਪਤਨੀ ਦਾ ਵੀ ਬਹੁਤ ਖਿਆਲ ਰੱਖਦਾ ਹੈ। ਉਸ ਤੋਂ ਬਾਅਦ ਇਹਨਾਂ ਦੇ ਘਰ ਦੋ ਬੇਟੀਆਂ ਦਾ ਜਨਮ ਹੁੰਦਾ ਹੈ।
ਜ਼ਿੰਦਗੀ ਠੀਕ ਚੱਲਦੀ ਹੁੰਦੀ ਹੈ। 2012 ਦੇ ਵਿੱਚ ਵਿਆਹ ਹੁੰਦਾ ਤੇ 2024 ਤੱਕ ਸਾਰਾ ਕੁਝ ਇਹਨਾਂ ਦੇ ਘਰ ਠੀਕ ਚੱਲਦਾ ਹੁੰਦਾ। 2024 ਦੇ ਵਿੱਚ ਪਿੰਡ ਦੇ ਵਿੱਚ ਇੱਕ ਮੇਲਾ ਹੁੰਦਾ। ਮੇਲੇ ਦੇ ਦੌਰਾਨ ਕਿਸੇ ਦੋਸਤ ਦੇ ਰਾਹੀਂ ਜਿਹੜੀ ਹਰਿਨੀ ਹੁੰਦੀ ਹੈ, ਇਹਦੀ ਯਸ਼ਾਸ਼ ਦੇ ਨਾਲ ਮੁਲਾਕਾਤ ਹੁੰਦੀ ਹੈ। ਪਹਿਲੀ ਮੁਲਾਕਾਤ ਦੇ ਵਿੱਚ ਹੀ ਇੱਕ ਦੂਜੇ ਵੱਲ ਅਟਰੈਕਟ ਹੁੰਦੇ ਨੇ। ਹਾਲਾਂਕਿ ਜਿਹੜੀ ਹਿਰਨੀ ਹੁੰਦੀ ਹੈ, ਵਿਆਹੀ ਹੁੰਦੀ ਹੈ ਤੇ ਯਸ਼ਾਸ਼ ਅਨਮੈਰਿਡ ਹੁੰਦਾ। ਇਹਦੀਆਂ ਦੋ ਬੇਟੀਆਂ ਵੀ ਹੁੰਦੀਆਂ ਨੇ। ਉਸ ਦੇ ਬਾਵਜੂਦ ਇਹ ਇੱਕ ਦੂਜੇ ਵੱਲ ਅਟਰੈਕਟ ਹੁੰਦੇ ਨੇ। ਪਹਿਲੀ ਮੁਲਾਕਾਤ ਦੇ ਵਿੱਚ ਹੀ ਇੱਕ ਦੂਜੇ ਦੇ ਨੰਬਰ ਐਕਸਚੇਂਜ ਕੀਤੇ ਜਾਂਦੇ ਨੇ। ਮੇਲਾ ਬੀਤ ਜਾਂਦਾ, ਪਰ ਇਹਨਾਂ ਦੀ ਜਿਹੜੀ ਗੱਲਬਾਤ ਆ ਸ਼ੁਰੂ ਹੁੰਦੀ ਹੈ, ਮੈਸੇਜ ਸ਼ੁਰੂ ਹੁੰਦੇ ਨੇ, ਫਿਰ ਗੱਲਬਾਤ ਸ਼ੁਰੂ ਹੁੰਦੀ ਹੈ। ਇਸ ਤੋਂ ਬਾਅਦ ਇਹ ਇੱਕ ਦੂਜੇ ਨੂੰ ਮਿਲਣਾ ਚਾਹੁੰਦੇ ਸੀ ਤੇ ਇੱਕ ਦਿਨ ਫਿਰ ਇੱਕ ਹੋਟਲ ਦੇ ਕਮਰੇ ਦੇ ਵਿੱਚ ਇੱਕ ਦੂਜੇ ਦੇ ਆਹਮਣੇ ਸਾਹਮਣੇ ਹੁੰਦੇ ਨੇ ਤੇ ਇਹਨਾਂ ਦੇ ਵਿੱਚ ਨਜਾਇਜ਼ ਸਬੰਧ ਬਣਦੇ ਨੇ। ਇੱਕ ਔਰਤ ਜਿਹਦਾ ਪਤੀ ਸੀ ਪਿਆਰ ਕਰਨ ਵਾਲਾ ਤੇ ਦੋ ਉਹਦੇ ਬੱਚੀਆਂ ਸੀ, ਉਹਨੇ ਇਹ ਵੀ ਨਹੀਂ ਸੋਚਿਆ ਵੀ ਜਿੱਦਣ ਇਹ ਗੱਲ ਕਿਸੇ ਨੂੰ ਪਤਾ ਲੱਗੇਗੀ ਤਾਂ ਉਹ ਕਿਵੇਂ ਨਜ਼ਰਾਂ ਮਿਲਾਏਗੀ ਤੇ ਕੀ ਹੋਏਗਾ। ਪਰ ਇਹ ਸਾਰਾ ਕੁਝ ਇੱਕ ਪਾਸੇ ਕਰਕੇ ਉਹਦੇ ਆਪਣੇ ਤੋਂ 8 ਸਾਲ ਛੋਟੇ ਲੜਕੇ ਦੇ ਨਾਲ ਨਜਾਇਜ਼ ਸੰਬੰਧ ਬਣਦੇ ਨੇ, ਜਿਹਦਾ ਨਾਮ ਹੁੰਦਾ ਯਸ਼ਾਸ਼। ਹੁਣ ਇੱਕ ਵਾਰੀ ਮੁਲਾਕਾਤ ਹੁੰਦੀ ਹੈ ਤਾਂ ਉਸ ਤੋਂ ਬਾਅਦ 15-20 ਦਿਨ, ਮਹੀਨੇ ਬਾਅਦ ਫੇਰ ਇਹ ਦੁਬਾਰਾ ਮਿਲਦੇ ਨੇ। ਹੁਣ ਜਿਹੜਾ ਮਿਲਣ ਦਾ ਸਿਲਸਿਲਾ ਸੀ, ਇੱਕ ਦੂਜੇ ਨੂੰ ਇੰਨੀ ਇਹਨਾਂ ਦੀ ਆਦਤ ਬਣ ਜਾਂਦੀ ਹੈ, ਫਿਰ ਹਫ਼ਤੇ ਬਾਅਦ, ਫਿਰ ਦਿਨਾਂ ਬਾਅਦ, ਹੁਣ ਤਕਰੀਬਨ ਰੋਜ਼ ਵਾਂਗੂ ਇੱਕ ਦੂਜੇ ਨੂੰ ਮਿਲਣਾ। ਜਿਹੜੀ ਹਰਿਨੀ ਹੁੰਦੀ ਹੈ, ਇਹ ਘਰੋਂ ਕਿਸੇ ਨਾ ਕਿਸੇ ਬਹਾਨੇ ਨਿਕਲਦੀ ਤੇ ਜਾ ਕੇ ਦੋਨੋਂ ਆਪਸ ਦੇ ਵਿੱਚ ਮਿਲਦੇ। ਕੋਈ ਵੀ ਔਰਤ ਜਦੋਂ ਘਰੋਂ ਰੋਜ਼-ਰੋਜ਼ ਨਿਕਲੇਗੀ, ਕਿੰਨੇ ਬਹਾਨੇ ਲਾਏਗੀ, ਕਿੱਥੇ ਜਾਏਗੀ? ਹੁਣ ਦਾਸੇ ਗੌੜਾ ਨੂੰ ਸ਼ੱਕ ਹੋਣਾ ਸ਼ੁਰੂ ਹੁੰਦਾ ਹੈ। ਇੱਕ ਦਿਨ ਦਾਸੇ ਗੌੜਾ ਉਹਦਾ ਮੋਬਾਈਲ ਚੈੱਕ ਕਰਦਾ ਆਪਣੀ ਪਤਨੀ ਹਰੀਨਾ ਦਾ, ਤੇ WhatsApp ਦੇ ਵਿੱਚ ਜਿਹੜੀ ਚੈਟ ਹੋਈ ਹੁੰਦੀ ਹੈ ਯਸ਼ਾਸ਼ ਦੇ ਨਾਲ, ਜਦੋਂ ਉਹ ਚੈੱਕ ਕਰਦਾ ਤਾਂ ਉਹਦੇ ਵਿੱਚ ਕੁਝ ਐਸਾ ਦੇਖਦਾ ਵੀ ਇਹਨੂੰ ਸ਼ੱਕ ਹੁੰਦਾ ਵੀ ਇਹਨਾਂ ਦੇ ਆਪਸ ਦੇ ਵਿੱਚ ਜ਼ਰੂਰ ਸੰਬੰਧ ਨੇ। ਇਸ ਬਾਰੇ ਉਹ ਹਰਿਨੀ ਨਾਲ ਗੱਲ ਵੀ ਕਰਦਾ ਤਾਂ ਪੁੱਛਿਆ ਜਾਂਦਾ, ਪਰ ਉਹ ਸਿਰੇ ਤੋਂ ਨਕਾਰ ਦਿੰਦੀ ਹੈ। ਦਾਸੇ ਗੌੜਾ ਉਹ ਤੇ ਸ਼ੱਕ ਜ਼ਾਹਿਰ ਨਹੀਂ ਕਰਦਾ, ਉਹਦੀ ਗੱਲ ਮੰਨ ਲੈਂਦਾ, ਕਹਿੰਦਾ ਚੱਲ ਠੀਕ ਹੈ। ਪਰ ਜਿਹੜਾ ਦਾਸੇ ਗੌੜਾ ਹੁੰਦਾ, ਹੁਣ ਇਹ ਤੇ ਨਿਗਾਹ ਰੱਖਣੀ ਸ਼ੁਰੂ ਕਰਦਾ, ਇਹ ਕਦੋਂ ਜਾਂਦੀ ਹੈ, ਕਿੱਥੇ ਜਾਂਦੀ ਹੈ। ਹੁਣ ਸਾਰੇ ਉਹ ਸਬੂਤ ਇਕੱਠੇ ਕਰਦਾ। ਫਿਰ ਇਹਦੇ ਪੇਕੇ ਪਰਿਵਾਰ ਨੂੰ ਬੁਲਾਇਆ ਜਾਂਦਾ, ਪੇਕੇ ਪਰਿਵਾਰ ਦੇ ਕੋਲ ਬਿਠਾਇਆ ਜਾਂਦਾ ਤੇ ਫਿਰ ਗੱਲਬਾਤ ਹੁੰਦੀ ਹੈ। ਉਸ ਤੋਂ ਬਾਅਦ ਉਹਨੂੰ ਸਮਝਾਇਆ ਜਾਂਦਾ ਵੀ ਤੇਰੀਆਂ ਦੋ ਬੱਚੀਆਂ ਨੇ, ਤੇਰਾ ਪਤੀ ਹੈ, ਤੇਰਾ ਘਰ-ਬਾਰ ਹੈ, ਸਾਰਾ ਕੁਝ ਤੇਰਾ ਉੱਜੜ ਜਾਏਗਾ, ਨਾ ਤੂੰ ਅੱਗੇ ਦੀ ਰਹੇਂਗੀ ਨਾ ਪਿੱਛੇ ਦੀ, ਵੀ ਤੂੰ ਉਹ ਤੋਂ ਦੂਰੀ ਬਣਾ, ਉਹਨੂੰ ਛੱਡ ਤੇ ਆਪਣਾ ਘਰ ਸੰਭਾਲ। ਕੁਝ ਹੱਦ ਤੱਕ ਹਰਨੀ ਨੂੰ ਵੀ ਇਹ ਗੱਲ ਠੀਕ ਲੱਗਦੀ ਹੈ ਤੇ ਉਹ ਯਸ਼ਾਸ਼ ਤੋਂ ਦੂਰੀ ਬਣਾਉਣਾ ਸ਼ੁਰੂ ਕਰਦੀ ਹੈ। ਉਹਨੂੰ ਕਹਿੰਦੀ ਹੈ ਵੀ ਹੁਣ ਆਪਾਂ ਨਹੀਂ ਮਿਲ ਸਕਦੇ, ਮੇਰਾ ਪਰਿਵਾਰ ਹੈ ਤੇ ਮੈਂ ਪਰਿਵਾਰ ਤੇ ਆਪਣੇ ਪਤੀ ਦੇ ਦਬਾਅ ਤੇ ਇਹਨਾਂ ਦੇ ਵਿਰੋਧ ਦੇ ਬਾਵਜੂਦ ਹੁਣ ਤੈਨੂੰ ਨਹੀਂ ਮਿਲ ਸਕਦੀ ਤੇ ਤੈਨੂੰ ਵੀ ਮੈਨੂੰ ਭੁੱਲ ਜਾਣਾ ਚਾਹੀਦਾ। ਉਸ ਤੋਂ ਬਾਅਦ ਹਰਿਨੀ ਉਹਦਾ ਫੋਨ ਚੱਕਣਾ ਵੀ ਬੰਦ ਕਰਦੀ ਹੈ, ਉਹਨੂੰ ਅਵਾਇਡ ਕਰਦੀ ਹੈ, ਪਰ ਉਹ ਵਾਰ-ਵਾਰ ਫੋਨ ਕਰਦਾ ਤੇ ਅਖੀਰ ਇੱਕ ਦਿਨ ਫਿਰ ਹਰਿਨੀ ਫੋਨ ਚੱਕਦੀ ਹੈ।
ਤੇ ਦੂਜੇ ਪਾਸੇ ਜਸਾਜ ਵੱਲੋਂ ਕਿਹਾ ਜਾਂਦਾ ਵੀ ਇੱਕ ਆਪਾਂ ਲਾਸਟ ਵਾਰ ਮਿਲਦੇ ਹਾਂ, ਉਸ ਤੋਂ ਬਾਅਦ ਡਿਸਾਈਡ ਕਰ ਲਾਂਗੇ, ਤੇਰੀ ਇੱਛਾ ਹੋਏਗੀ ਤੂੰ ਮਿਲੀਂ ਚਾਹੇ ਨਾ ਮਿਲੀਂ, ਇਹ ਆਪਾਂ ਉਦੋਂ ਬਾਅਦ ਤੈਅ ਕਰਾਂਗੇ। ਉਹ ਮੰਨ ਜਾਂਦੀ ਹੈ ਵੀ ਚਲੋ ਇੱਕ ਲਾਸਟ ਵਾਰ ਸਹੀ। ਤੇ 6 ਜੂਨ 2025 ਨੂੰ ਹਰਿਨੀ ਆਪਣੇ ਘਰੋਂ ਇਹ ਕਹਿ ਕੇ ਜਾਂਦੀ ਹੈ ਵੀ ਮੈਂ ਆਪਣੇ ਪੇਕੇ ਚੱਲੀ ਹਾਂ। ਹੁਣ ਤੱਕ ਦਾਸੇ ਗੌੜਾ ਨੂੰ ਯਕੀਨ ਆ ਚੁੱਕਿਆ ਸੀ ਵੀ ਇਹ ਬਦਲ ਚੁੱਕੀ ਹੈ ਤੇ ਉਹਨੂੰ ਛੱਡ ਚੁੱਕੀ ਹੈ। ਘਰ ਦੇ ਸਾਰੇ ਤੇ ਯਕੀਨ ਕਰਦੇ ਸੀ। ਉਹ ਕਹਿੰਦਾ ਠੀਕ ਹੈ। ਉਹ ਇਹਨੂੰ ਬੱਸ ਸਟਾਪ ਤੱਕ ਛੱਡ ਕੇ ਆਉਂਦਾ, ਉੱਥੋਂ ਬੱਸ ਦੇ ਵਿੱਚ ਬੈਠਦੀ ਹੈ, ਪਰ ਆਪਣੇ ਪੇਕੇ ਜਾਣ ਦੀ ਬਜਾਏ ਰਸਤੇ ਦੇ ਵਿੱਚ ਉਤਰਦੀ ਹੈ ਤੇ ਉੱਥੇ ਪਹੁੰਚਦਾ ਯਸ਼ਾਸ਼ ਆਪਣੀ ਗੱਡੀ ਲੈ ਕੇ, ਗੱਡੀ ਦੇ ਵਿੱਚ ਇਹਨੂੰ ਬਿਠਾਉਂਦਾ ਤੇ ਫਿਰ ਇੱਕ ਦਕਸ਼ਣੀ ਬੰਗਲੌਰ ਦੇ ਵਿੱਚ ਇੱਕ ਓਯੋ ਹੋਟਲ ਦੇ ਵਿੱਚ ਪਹੁੰਚਦੇ ਨੇ। ਉੱਥੇ ਰੂਮ ਪਹਿਲਾਂ ਹੀ ਬੁੱਕ ਹੁੰਦਾ, 204 ਨੰਬਰ ਕਮਰੇ ਦੇ ਵਿੱਚ ਜਾਂਦੇ ਨੇ। ਉਸ ਤੋਂ ਬਾਅਦ ਇਹਨਾਂ ਦੇ ਫਿਰ ਉੱਥੇ ਨਜਾਇਜ਼ ਸੰਬੰਧ ਬਣਦੇ ਨੇ। ਇੱਕ ਔਰਤ ਨੂੰ ਇੰਨਾ ਸਮਝਾਉਣ ਦੇ ਬਾਵਜੂਦ ਵੀ ਉਹ ਫਿਰ ਦੁਬਾਰਾ ਸੰਬੰਧ ਉਹਦੇ ਨਾਲ ਬਣਦੇ ਨੇ ਤੇ ਫਿਰ ਹਰਨੀ ਦਾ ਕਹਿਣਾ ਹੁੰਦਾ ਵੀ ਮੈਂ ਆਪਣੇ ਪਰਿਵਾਰ ਨੂੰ ਛੱਡ ਕੇ ਸੰਬੰਧ ਜਾਰੀ ਨਹੀਂ ਰੱਖ ਸਕਦੀ ਤੇ ਅੱਜ ਆਪਣੀ ਲਾਸਟ ਮੁਲਾਕਾਤ ਹੈ। ਉਹ ਫਿਰ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ, ਪਰ ਜਦੋਂ ਹਰਨੀ ਜਵਾਬ ਦੇ ਦਿੰਦੀ ਹੈ ਵੀ ਹੁਣ ਨਹੀਂ ਇਦੋਂ ਅੱਗੇ, ਫਿਰ ਉਹ ਗੁੱਸੇ ਦੇ ਵਿੱਚ ਆ ਕੇ, ਕਿਉਂਕਿ ਉਹ ਪਹਿਲਾਂ ਹੀ ਤਿਆਰੀ ਦੇ ਵਿੱਚ ਆਇਆ ਸੀ ਵੀ ਜਾਂ ਤਾਂ ਇਹ ਹਾਂ ਕਰੇਗੀ, ਨਹੀਂ ਤਾਂ ਫਿਰ ਮੈਂ ਇਹਨੂੰ ਮਾਰ ਦਾਂਗਾ, ਵੀ ਜੇ ਮੇਰੀ ਨਹੀਂ ਤਾਂ ਕਿਸੇ ਹੋਰ ਦੀ ਵੀ ਨਹੀਂ। ਫਿਰ ਉਹ ਚਾਕੂ ਕੱਢਦਾ ਤੇ ਚਾਕੂ ਦੇ ਨਾਲ ਉਹਦੇ ਗਲੇ ਦੇ ਉੱਪਰ, ਉਹਦੀ ਛਾਤੀ ਤੇ ਉਹਦੇ ਢਿੱਡ ਦੇ ਉੱਤੇ 17 ਵਾਰ ਕੀਤੇ ਜਾਂਦੇ ਨੇ। ਹੁਣ ਇਹ ਕਤਲ ਕਰ ਚੁੱਕਿਆ ਸੀ। ਇਸ ਤੋਂ ਬਾਅਦ ਸੋਚਦਾ ਵੀ ਹੁਣ ਕੀ ਕੀਤਾ ਜਾਏ। ਅਗਲੀ ਪਲੈਨਿੰਗ ਸ਼ੁਰੂ ਕਰਦਾ ਵੀ ਲਾਸ਼ ਇੱਥੋਂ ਲੈ ਕੇ ਜਾਣੀ ਵੀ ਬਹੁਤ ਔਖੀ ਹੈ। ਫਿਰ ਇਹ ਕੀ ਕਰਦਾ, ਚਾਕੂ ਆਪਣੇ ਨਾਲ ਲੈ ਕੇ ਰਾਤ ਨੂੰ ਕਰੀਬ 11 ਵਜੇ ਉੱਥੋਂ ਨਿਕਲ ਜਾਂਦਾ ਹੈ, ਆਪਣੇ ਘਰ ਪਹੁੰਚਦਾ। ਹੁਣ ਘਰ ਜਾ ਕੇ ਵੀ ਇਹੀ ਪਲੈਨਿੰਗ ਚੱਲਦੀ ਹੁੰਦੀ ਹੈ ਵੀ ਲਾਸ਼ ਦਾ ਹੋਟਲ ਦੇ ਰੂਮ ਦੇ ਵਿੱਚ ਪਤਾ ਲੱਗੇਗਾ ਹੀ ਲੱਗੇਗਾ ਤੇ ਕੀਤਾ ਕੀ ਜਾਏ। ਫਿਰ ਦੂਜੇ ਦਿਨ ਇਹ ਆਪਣੇ ਆਪ ਨੂੰ ਚਾਕੂ ਮਾਰਦਾ ਤੇ ਡਾਕਟਰਾਂ ਦਾ ਵੀ ਕਹਿਣਾ ਇਹ ਸੀ, ਰਿਪੋਰਟ ਦੇ ਵਿੱਚ ਇਹੀ ਆਉਂਦਾ ਵੀ ਇਹ ਕੋਈ ਬਹੁਤਾ ਗਹਿਰਾ ਜ਼ਖਮ ਨਹੀਂ ਸੀ, ਇਹ ਸਿਰਫ ਕਹਿ ਲਈਏ ਵੀ ਇੱਕ ਨਾਟਕ ਕਰਨ ਦੀ ਕੋਸ਼ਿਸ਼ ਕੀਤੀ ਗਈ, ਇੱਕ ਵਿਖਾਵਾ ਕਰਨ ਦੀ, ਵੀ ਇਹਨੇ ਆਪਣੇ ਆਪ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਐਸਾ ਕੁਝ ਵੀ ਨਹੀਂ ਸੀ। ਫਿਰ ਇਹ 'ਤੇ FIR ਕੀਤੀ ਜਾਂਦੀ, ਇਹਨੂੰ ਕੋਰਟ ਦੇ ਵਿੱਚ ਪੇਸ਼ ਕਰਕੇ 5 ਦਿਨ ਦਾ ਰਿਮਾਂਡ ਲਿਆ ਜਾਂਦਾ। ਇਹਨੂੰ ਮੌਕਾ ਵਾਰਦਾਤ ਤੇ ਲੈ ਕੇ ਜਾਇਆ ਜਾਂਦਾ ਹੈ, ਉਹ ਸਾਰਾ ਕੁਝ ਦੁਬਾਰਾ ਦੇਖਣ ਲਈ ਵੀ ਕੀ ਕੁਝ ਕਿਵੇਂ ਹੋਇਆ। ਤੇ ਹੋਟਲ ਸਟਾਫ ਦਾ ਕਹਿਣਾ ਸੀ ਵੀ ਇਹਦੇ ਤੋਂ ਦੇਖ ਕੇ ਲੱਗਦਾ ਨਹੀਂ ਸੀ ਵੀ ਇਹਨੂੰ ਕੋਈ ਪਛਤਾਵਾ ਜਾਂ ਇਹਨੇ ਕੋਈ ਗਲਤ ਕੰਮ ਕੀਤਾ, ਬਲਕਿ ਉਹਦੇ ਚਿਹਰੇ ਤੇ ਇੱਕ ਮੁਸਕਰਾਹਟ ਹੁੰਦੀ ਹੈ ਵੀ ਉਹਨੂੰ ਇਹ ਲੱਗਦਾ ਵੀ ਜੋ ਕੁਝ ਉਹਨੇ ਕੀਤਾ ਉਹ ਠੀਕ ਕੀਤਾ। ਤੇ ਕੋਰਟ ਦੇ ਵਿੱਚ ਵੀ ਜੱਜ ਸਾਹਿਬ ਦੇ ਸਾਹਮਣੇ ਵੀ ਇਹ ਤੋਂ ਲੱਗਦਾ ਨਹੀਂ ਵੀ ਇਹਨੇ ਕੋਈ ਪਛਤਾਵਾ ਕੀਤਾ, ਤੇ ਪੁਲਿਸ ਦੇ ਸਾਹਮਣੇ ਵੀ ਇਹ ਬੰਦਾ ਮੰਨਦਾ ਵੀ ਹੁਣ ਮੇਰੇ ਦਿਮਾਗ ਦੇ ਵਿੱਚ ਇਹ ਸੀ ਵੀ ਜਾਂ ਤਾਂ ਇਹ ਮੇਰੀ ਹੋਏਗੀ, ਜੇ ਮੇਰੀ ਨਹੀਂ ਹੋ ਸਕਦੀ ਤਾਂ ਫਿਰ ਕਿਸੇ ਦੀ ਵੀ ਨਹੀਂ ਹੋ ਸਕਦੀ। 17 ਵਾਰ ਚਾਕੂਆਂ ਦੇ ਉਹਦੇ ਉੱਤੇ ਕੀਤੇ ਜਾਂਦੇ ਨੇ ਤਾਂ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਇੱਕ ਜਿਹੜਾ ਨਜਾਇਜ਼ ਸੰਬੰਧ ਸ਼ੁਰੂ ਹੋਇਆ ਸੀ ਉਹ ਹਰਿਨੀ ਦੀ ਮੌਤ ਦੇ ਨਾਲ ਸਮਾਪਤ ਹੁੰਦਾ ਹੈ।
ਇਹਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜਿਆ ਜਾਂਦਾ ਹੈ। ਕੇਸ ਚੱਲਦਾ ਹਜੇ। ਇੱਕ ਔਰਤ ਜਿਹਦੇ ਬੱਚੇ ਸੀ, ਪਤੀ ਸੀ, ਸਾਰਾ ਕੁਝ ਜ਼ਿੰਦਗੀ ਦੇ ਵਿੱਚ ਸੈੱਟ ਸੀ, ਪਰ ਉਹਨੇ ਆਪਣੇ ਤੋਂ ਛੋਟੇ ਇੱਕ ਲੜਕੇ ਦੇ ਨਾਲ ਸੰਬੰਧ ਬਣਾਏ, ਆਪਣੇ ਘਰ ਬਾਰੇ ਨਹੀਂ ਸੋਚਿਆ, ਪਤੀ ਬਾਰੇ ਨਹੀਂ ਸੋਚਿਆ, ਆਪਣੀਆਂ ਬੱਚੀਆਂ ਬਾਰੇ ਨਹੀਂ ਸੋਚਿਆ, ਉਹਨੇ ਇਹਦੇ ਨਾਲ ਸੰਬੰਧ ਬਣਾਏ, ਅਖੀਰ ਉਹਨੂੰ ਇਹਦੇ ਵਿੱਚ ਮੌਤ ਮਿਲੀ। ਜਦੋਂ ਵੀ ਕੋਈ ਗਲਤ ਕੰਮ ਕਰਦਾ ਹੈ, ਉਦੋਂ ਜੇ ਉਹਦੇ ਮਾੜੇ ਨਤੀਜਿਆਂ ਬਾਰੇ ਸੋਚਿਆ ਜਾਏ ਵੀ ਪਤਾ ਲੱਗ ਗਿਆ ਤਾਂ ਉਦੋਂ ਬਾਅਦ ਕੀ ਹੋਏਗਾ, ਮੈਂ ਕਿਵੇਂ ਕਿਸੇ ਨੂੰ ਫੇਸ ਕਰਾਂਗੀ, ਕਿਵੇਂ ਫੇਸ ਕਰਾਂਗਾ, ਤਾਂ ਹੋ ਸਕਦਾ ਉਹ ਗਲਤ ਕਦਮ ਨਾ ਚੱਕਿਆ ਜਾਏ। ਜੇ ਆਪਾਂ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਰੱਖਦੇ ਹਾਂ ਤਾਂ ਬੜੀਆਂ ਮੁਸੀਬਤਾਂ ਤੋਂ ਬਚ ਸਕਦੇ ਹਾਂ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।